ਮਨੀ ਮਹੇਸ਼ ਜੋ ਇੱਕ ਵਾਰ ਪੁੰਨ ਮਿਲੇ ਉਸੇ ਬਾਰੰਬਾਰ। ਮਨੀ ਮਹੇਸ਼ ਮਿਲੇ ਇੱਕ ਵਾਰ।
ਪਿਆਰੇ
बजाए जा तू प्यारे हनुमान चुटकी।
ਪਾਣੀ
बजाए जा तू प्यारे हनुमान चुटकी। ओ तेरे माथे पे है, तेरे माथे पे है बेटा तलवार लटकी। बजाए जा, बजाए जा तू प्यारे हनुमान चुटकी।
ਪਿਆਰੇ। ਤਾਂ ਆਦਰਨੀਏ ਲੁਧਿਆਣਾ ਸ਼ਹਿਰ ਦਾ ਮਾਨ, ਆਦਰਨੀਏ ਲੁਧਿਆਣਾ ਸ਼ਹਿਰ ਦਾ ਮਾਨ ਸਾਡੇ ਵੱਡੇ ਭਾਜੀ ਵਿਜੇ ਦਾਨਵ ਜੀ ਆਪਣੀ ਪੂਰੀ ਟੀਮ ਦੇ ਨਾਲ ਮੂੰਗ ਪਰਿਵਾਰ ਦੇ ਅੱਗੇ ਤੇ ਪਹੁੰਚੇ ਨੇ। ਗੁਲਜ਼ਾਰੀ ਲਾਲ ਜੀ ਸੌ ਰੁਪਏ ਦੀ ਅਰਦਾਸ ਕਰਾ ਕੇ ਗਏ ਨੇ। ਸੋ ਮੂੰਗ ਸਾਹਿਬ ਨੂੰ ਬੇਨਤੀ ਕਰੂੰਗਾ, ਜਿੱਥੇ ਵੀ ਆਵਾਜ਼ ਸੁਣਦੇ ਨੇ, ਹਣੀ ਮੂੰਗ ਸਾਹਿਬ, ਹਣੀ ਮੂੰਗ ਜੀ, ਬੰਟੀ ਮੂੰਗ ਜੀ, ਜਿੱਥੇ ਵੀ ਆਵਾਜ਼ ਸੁਣਦੇ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਇੱਕ ਭਜਨ ਹੋਰ ਬਾਂਕੇ ਪਵਨ ਸੁਤ ਹਨੂਮਾਨ ਜੀ ਅੱਜ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਮੂੰਗ ਸਾਹਿਬ ਜਿੱਥੇ ਵੀ ਆਵਾਜ਼ ਸੁਣਦੇ ਨੇ, ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਸਭ ਜਾਣਦੇ ਹੈ
तेरे प्रभु जानते हैं बात घट घट की। बजाए जा
ਪਿਆਰੇ ਹਨੂਮਾਨ,
तू प्यारे चुटकी। बजाए जा तू प्यारे हनुमान चुटकी। ओ तेरे माथे पे है, तेरे माथे पे है बेटा तलवार लटकी। बजाए जा, बजाए जा तू प्यारे हनुमान चुटकी।
ਪਿਆਰੇ ਹਨੂਮਾਨ।
बजाए जा तू प्यारे हनुमान चुटकी।
ਆਜੋ ਆਜੋ ਆਜੋ। ਦੇਵੋ ਕੇ ਦੇਵ ਮਹਾਦੇਵ, ਕੱਲ ਪੂਰੇ ਵਿਸ਼ਵ ਦੇ ਅੰਦਰ ਔਰ ਵਿਸ਼ੇਸ਼ ਤੌਰ ਤੇ ਆਜੋ, ਸਾਰੇ ਦੇਸ਼ ਦੇ ਅੰਦਰ, ਸਾਰੇ ਪੰਜਾਬ ਦੇ ਅੰਦਰ ਔਰ ਵਿਸ਼ੇਸ਼ ਤੌਰ ਤੇ ਲੁਧਿਆਣੇ ਦੇ ਅੰਦਰ ਵੀ ਸ਼ਿਵਰਾਤਰੀ ਉਤਸਵ ਜਿਹੜਾ ਹੈ, ਪਰਬ ਜਿਹੜਾ ਹੈ, ਬਹੁਤ ਹਰਸ਼ੋੱਲਾਸ ਨਾਲ ਮਨਾਇਆ ਗਿਆ। ਔਰ ਅੱਜ ਨਾਲੀ ਮਹੱਲਾ ਵਿਖੇ ਵੀ ਹਰ ਸਾਲ ਦੀ ਤਰ੍ਹਾਂ ਮੇਰੇ ਛੋਟੇ ਅਜ਼ੀਜ਼ ਹਨੀ ਮੂੰਗ ਜੀ, ਇਹਨਾਂ ਦੇ ਵੱਡੇ ਭਾਈ ਸਾਹਿਬ ਬੰਟੀ ਜੀ ਔਰ ਵਿਸ਼ੇਸ਼ ਤੌਰ ਤੇ ਅਨਿਲ ਬਗਾ ਜੀ, ਬਿਮਲ ਭੱਟੀ ਸਾਹਿਬ, ਵਿਸ਼ੇਸ਼ ਤੌਰ ਤੇ ਮੇਰੇ ਨਾਲ ਹੈ ਜੀ ਪਾਰਚਾ ਜੀ, ਸਨੀ ਖੇਸਲਾ ਜੀ, ਮਨਚੰਦਾ ਸਾਹਿਬ, ਮੇਰਾ ਬੇਟਾ ਤਨੋਜ ਦਾਨਵ ਔਰ ਹੋਰ ਵੀ ਤਮਾਮ ਸਤਿਕਾਰਯੋਗ ਨੌਜਵਾਨ ਵੀਰ, ਮਾਤਰ ਸ਼ਕਤੀ ਮੇਰੀਆਂ ਭੈਣਾਂ, ਹਰ ਸਾਲ ਬੜੀ ਸ਼ਰਧਾ ਦੇ ਨਾਲ ਹਨੀ ਔਰ ਇਸ ਦਾ ਬ੍ਰਦਰ ਵੱਡਾ ਭਾਈ ਸਾਹਿਬ ਬੰਟੀ ਜੀ ਇੱਕ ਵਿਸ਼ਾਲ ਤੁਹਾਡੇ ਸਾਹਮਣੇ, ਮੈਂ ਕਈ ਜਗ੍ਹਾ ਜਾ ਕੇ ਆਇਆ, ਇੰਨਾ ਵਿਸ਼ਾਲ ਲੰਗਰ ਦਾ ਆਯੋਜਨ ਜਿਹੜਾ ਵਾ ਸ਼ਾਇਦ ਇੱਥੇ ਦੇਖਣ ਨੂੰ ਮਿਲਦਾ ਔਰ ਉਸ ਤੋਂ ਨਾਲ ਦੀ ਨਾਲ ਮੰਚ ਵੀ ਲਾਇਆ ਜਾਂਦਾ ਵਾ। ਤੋ ਇਸ ਲਈ ਭਗਵਾਨ ਭੋਲੇਨਾਥ ਇਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਵਾ ਉਹ ਵੀ ਪੂਰੀਆਂ ਕਰਨ, ਕਿਉਂਕਿ ਕਿਸੇ ਵੀ ਚੀਜ਼ ਨੂੰ ਤੁਸੀਂ ਆਸਥਾ ਦੇ ਨਾਲ ਕਰੋਗੇ, ਉਹਦਾ ਜਿਹੜਾ ਫਲ ਵਾ ਉਹ ਡੈਫੀਨੇਟ ਮਿਲਣਾ ਹੀ ਮਿਲਣਾ। ਔਰ ਜਿਸ ਆਸਥਾ ਦੇ ਨਾਲ ਹਨੀ ਜੀ, ਇਹਨਾਂ ਦੇ ਬ੍ਰਦਰ ਬੰਟੀ ਜੀ, ਅਨਿਲ ਬੱਗਾ ਸਾਹਿਬ, ਬਿਮਲ ਭੱਟੀ ਜੀ ਔਰ ਸਾਰੇ ਦੋਸਤ ਮਿੱਤਰ ਰਲ ਕੇ ਏਸੀ ਮਾਰਕੀਟ ਦੇ ਵਿਸ਼ੇਸ਼ ਤੌਰ ਤੇ ਜਿੰਨੇ ਵੀ ਚਾਹੇ ਉੱਥੇ ਦੇ ਵਪਾਰੀ ਭਰਾ ਨੇ, ਉਹ ਸਾਰੇ ਰਲ ਕੇ ਲੰਗਰ ਦਾ ਆਯੋਜਨ ਕਰਦੇ ਆ। ਉਹ ਮੈਂ ਭਗਵਾਨ ਭੋਲੇਨਾਥ ਜੀ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਉਹ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਕਰਨ। ਔਰ ਲੰਗਰ ਮੇਰਾ ਖਿਆਲ ਸਾਰਿਆਂ ਨੇ ਤੁਸੀਂ ਖਾ ਲਿਆ ਹੋਊਗਾ, ਜਾਂ ਨਹੀਂ ਖਾਧਾ ਤਾਂ ਖਾ ਵੀ ਲਓ। ਤੋ ਦੁਬਾਰਾ ਫਿਰ ਮੈਂ ਆਪਣੇ ਅਜ਼ੀਜ਼ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਔਰ ਤਾਂ ਕਿ ਇਹ ਹਮੇਸ਼ਾ ਹੀ ਆਪਸ ਵਿੱਚ ਜਿਹੜਾ ਪਿਆਰ ਬਣਾ ਕੇ ਰੱਖਦੇ ਆ। ਔਰ ਵੈਸੇ ਵੀ ਮੈਨੂੰ ਹਨੀ ਉਹਨਾਂ ਤੇ ਬੜਾ ਪਿਆਰ ਆ, ਇੱਕ ਚੰਗਾ ਕੰਮ ਕਰਦੇ ਆ, ਕਾਰੋਬਾਰ ਦਾ ਕੰਮ ਵੀ ਕਰਦੇ ਆ ਔਰ ਸਮਾਜ ਦੇ ਅੰਦਰ ਇੱਕ ਚੰਗਾ ਮੈਸੇਜ ਜਿਹੜਾ ਵਾ ਉਹ ਵੀ ਜਾਂਦਾ ਕਿ ਸਾਡੇ ਬੱਚੇ ਜਿਹੜੇ ਨੌਜਵਾਨ ਨੇ ਉਹ ਕਾਰੋਬਾਰ 'ਚ ਵੀ ਪਏ ਨੇ, ਕਾਰੋਬਾਰ ਵੀ ਕਰਦੇ ਨੇ। ਉਹ ਅੱਛੀ ਗੱਲ ਆ, ਸਾਰਿਆਂ ਨੂੰ ਇਹਨਾਂ ਤੋਂ ਪ੍ਰੇਰਣਾ ਵੀ ਲੈਣੀ ਚਾਹੀਦੀ ਆ। ਤੋ ਦੁਬਾਰਾ ਫਿਰ ਮੈਂ ਭਗਵਾਨ ਭੋਲੇਨਾਥ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਜਿੱਥੇ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਉਹ ਪੂਰੀਆਂ ਕਰਨ, ਉੱਥੇ ਨਾਲ ਦੀ ਨਾਲ ਸਾਡੇ ਮੇਰੇ ਅਜ਼ੀਜ਼ ਹਨੀ ਮੂੰਗ ਜੀ, ਬੰਟੀ ਮੂੰਗ ਜੀ, ਅਨਿਲ ਬੱਗਾ ਜੀ, ਵਿਮਲ ਭੱਟੀ ਜੀ ਜੋ ਸਾਡੇ ਸੈਨੀਟਰੀ ਇੰਸਪੈਕਟਰ ਨੇ, ਇੱਕ ਪਰਿਵਾਰ ਆ ਸਾਡਾ ਸਾਰਾ, ਇਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਬਹੁਤ ਬਹੁਤ ਧੰਨਵਾਦ।
ਵਿਜੇ ਦਾਨਵ ਸਾਹਿਬ ਨੇ ਆਈਆਂ ਹੋਈਆਂ ਸੰਗਤਾਂ ਨੂੰ ਸੰਬੋਧਨ ਕੀਤਾ ਹੈ। ਸੋ ਵਿਜੇ ਦਾਨਵ ਸਾਹਿਬ ਦਾ ਅਸੀਂ ਹਣੀ ਮੂੰਗ ਜੀ ਵੱਲੋਂ।